ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਹੁਕਮੀ ਬਰਸਣ ਲਾਗੇ ਮੇਹਾ, ਸਾਜਨ ਸੰਤ ਮਿਲ ਨਾਮ ਜਪੇਹਾ। ਸੀਤਲ ਸ਼ਾਂਤ ਸਹਜ ਸੁਖ ਪਾਇਆ, ਠਾਂਡ ਪਾਈ ਪ੍ਰਭ ਆਪੇ ਜੀਉ। ਸਭ ਕਿਛ ਬਹੁਤ ਬਹੁਤ ਉਪਾਇਆ, ਕਰ ਕਿਰਪਾ ਪ੍ਰਭ ਸਗਲ ਰਜਾਇਆ। ਦਾਤ ਕਰੋ ਮੇਰੇ ਦਾਤਾਰਾ, ਜੀ ਜੰਤ ਸਭ ਤ੍ਰਾਪੇ ਜੀਉ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦ ਸਦ ਤਿਸ ਸਦਾ ਧਿਆਈ। ਜਨਮ ਮਰਨ ਭੈ ਕਾਟੇ ਮੋਹਾ, ਬਿਨਸੇ ਸੋਗ ਸੰਤਾਪੈ ਜੀਉ। ਸਾਸ ਸਾਸ ਨਾਨਕ ਸਾਲਾਹੇ, ਸਿਮਰਤ ਨਾਮ ਕਾਟੇ ਸਭ ਫਾਹੇ। ਪੂਰਨ ਆਸ ਕਰੀ ਖਿਨ ਭੀਤਰ, ਹਰ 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 ਗੁਣ ਜਾਪੇ ਜੀਉ। ਸਾਸ ਸਾਸ ਨਾਨਕ ਸਾਲਾਹੇ, ਸਿਮਰਤ ਨਾਮ ਕਾਟੇ ਸਭ ਫਾਹੇ। ਪੂਰਨ ਆਸ ਕਰੀ ਖਿਨ ਭੀਤਰ, ਹਰ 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 ਗੁਣ ਜਾਪੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚਾਰ ਦੇ ਉੱਪਰ ਅੰਕਿਤ ਹੈ।
ਆਓ ਸਤਿਗੁਰਾਂ ਦੀ ਕਿਰਪਾ ਨਾਲ ਇਸ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ। ਸਭ ਕਿਰਪਾ ਕਰ ਰਹੇ ਹਨ। ਹੁਕਮੀ ਬਰਸਣ ਲਾਗੇ ਮੇਹਾ। ਜੋ ਵੀ ਸੰਸਾਰ ਦੇ ਵਿੱਚ ਹੁੰਦਾ ਹੈ ਉਹ ਪ੍ਰਮਾਤਮਾ ਦੇ ਹੁਕਮ ਨਾਲ ਵਰਤ ਰਿਹਾ ਹੈ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਭ ਕਹਿੰਦੇ ਜਿੱਦਾਂ ਉਹਦੇ ਹੁਕਮ ਦੇ ਨਾਲ ਮੀਂਹ ਪੈਂਦਾ ਹੈ, ਹੁਕਮੀ ਵਰਸਣ ਲਾਗੇ ਮੇਹਾ। ਤੇ ਜਦੋਂ ਸਾਧ ਸੰਗਤ ਜੀ ਮੀਂਹ ਪੈਂਦਾ, ਹਰਿਆਵਲ ਵੀ ਹੋ ਜਾਂਦੀ ਹੈ। ਖੇਤਾਂ ਦੇ ਵਿੱਚ ਜਿਹਨਾਂ ਨੂੰ ਪਾਣੀ ਚਾਹੀਦਾ ਹੈ ਉਹਨਾਂ ਨੂੰ ਫਸਲਾਂ ਨੂੰ ਪਾਣੀ ਮਿਲਦਾ ਹੈ, ਫਸਲਾਂ ਦੀ ਉਪਜ ਚੰਗੀ ਹੁੰਦੀ ਆ ਤੇ ਉਹਦਾ ਮੁੱਲ ਵੀ ਚੰਗਾ ਪ੍ਰਾਪਤ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਉਦਾਹਰਨ ਦੇ ਰਹੇ ਆ, ਕਹਿੰਦੇ ਜਦੋਂ ਅਸੀਂ ਪ੍ਰਮਾਤਮਾ ਦੀ ਭਗਤੀ ਕਰਦੇ ਹਾਂ, ਸਾਰੇ ਮਿਲ ਕੇ ਸਾਜਣ ਸੰਤ ਮਿਲ ਨਾਮ ਜਪਿਆ, ਪ੍ਰਭੂ ਦੇ ਪਿਆਰਿਆਂ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਾਂ, ਕੀ ਹੁੰਦਾ ਹੈ? ਸੀਤਲ ਸ਼ਾਂਤ ਸਹਿਜ ਸੁਖ ਪਾਇਆ, ਠਾਂਡ ਪਾਈ ਪ੍ਰਭ ਆਪੇ ਜੀਉ। ਜਿੱਦਾਂ ਮੀਂਹ ਪੈਂਦਾ ਨਾ, ਸੀਤਲਤਾ ਹੁੰਦੀ ਹੈ, ਕਈ ਜੀਵਾਂ ਨੂੰ ਸ਼ਾਂਤੀ ਮਿਲਦੀ ਹੈ। ਇਸੇ ਤਰ੍ਹਾਂ ਨਾਮ ਜਪਣ ਦੇ ਨਾਲ ਸੀਤਲਤਾ ਵੀ ਮਿਲਦੀ ਹੈ, ਮਨ ਸ਼ਾਂਤ ਵੀ ਹੁੰਦਾ ਹੈ, ਆਤਮਿਕ ਅਡੋਲਤਾ ਵਿੱਚ ਵੀ ਆਉਂਦਾ ਹੈ, ਸੁੱਖ ਵੀ ਪ੍ਰਾਪਤ ਹੁੰਦਾ ਹੈ। ਠਾਂਡ ਪਾਈ ਪ੍ਰਭ ਆਪੇ ਜੀਉ, ਠੰਡ ਜਿਹੜੀ ਪ੍ਰਮਾਤਮਾ ਆਪ ਵਰਤਾਉਂਦਾ ਹੈ। ਜਿਸ ਤਰ੍ਹਾਂ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਜਦੋਂ ਉਹਦਾ ਨਾਮ ਜਪਦੇ ਹਾਂ, ਦੁਨੀਆ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਅੰਦਰ ਨੂੰ ਸ਼ਾਂਤ ਕਰ ਸਕਦੀ ਹੈ, ਉਹ ਪ੍ਰਮਾਤਮਾ ਦਾ ਨਾਮ ਹੀ ਹੈ। ਜੇ ਆਪਾਂ ਪੁਰਾਤਨ ਸਮਿਆਂ ਵਿੱਚ ਦੇਖਦੇ ਹਾਂ, ਲੋਕ ਆਪਣੇ ਸਰੀਰ ਦੇ ਉੱਪਰ ਚੰਦਨ ਲਾ ਲੈਂਦੇ ਸੀ, ਸਰੀਰ ਤਾਂ ਠੰਡਾ ਹੋ ਗਿਆ ਨਾ, ਪਰ ਅੰਦਰ ਜਿਹੜੀ ਅੱਗ ਬਲਦੀ ਪਈ ਹੈ, ਵਿਕਾਰਾਂ ਦੀ ਅੱਗ ਹੈ, ਤ੍ਰਿਸ਼ਨਾ ਦੀ ਅੱਗ ਹੈ, ਬਹੁਤ ਤਰ੍ਹਾਂ ਦੀ ਅੱਗ ਬਲਦੀ ਹੈ।
ਤੇ ਸਭ ਕਹਿੰਦੇ ਭਾਈ ਭਾਵੇਂ ਆਪਾਂ ਚੰਦਰਮਾ ਦੀ ਰੋਸ਼ਨੀ ਨੂੰ ਠੰਡੀ ਜਾਣਦੇ ਹਾਂ, ਸਰਦ ਰੁੱਤ ਨੂੰ ਠੰਡਾ ਜਾਣਦੇ ਹਾਂ, ਪਰ ਜਿਹੜੀ ਅੰਦਰ ਤ੍ਰਿਸ਼ਨਾ ਦੀ ਅੱਗ ਹੈ ਉਹ ਕਿੱਦਾਂ ਬੁਝਦੀ ਹੈ? ਸਭ ਕਹਿੰਦੇ ਹਨ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟੀ ਘਾਮ। ਘਾਮ ਕਹਿੰਦੇ ਗਰਮੀ। ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਅੰਦਰ ਠੰਡ ਪੈਂਦੀ ਆ ਉਹ ਪਰਮੇਸ਼ਰ ਦੇ ਨਾਮ ਦੇ ਨਾਲ। ਸੀਤਲ ਸ਼ਾਂਤ ਸਹਿਜ ਸੁਖ ਪਾਇਆ, ਠਾਂਡ ਪਾਈ ਪ੍ਰਭ ਆਪੇ ਜੀਉ। ਸਭ ਕਿਛ ਬਹੁਤੋਂ ਬਹੁਤ ਉਪਾਇਆ, ਕਰ ਕਿਰਪਾ ਪ੍ਰਭ ਸਗਲ ਰਜਾਇਆ। ਜਦੋਂ ਮੀਂਹ ਪੈਂਦਾ ਹੈ, ਬਹੁਤ ਕੁਝ ਉਪਜਦਾ ਹੈ, ਸਭ ਕੁਝ ਬਹੁਤੋਂ ਬਹੁਤ ਉਪਾਇਆ। ਇਸੇ ਤਰ੍ਹਾਂ ਜਦੋਂ ਅਸੀਂ ਪਰਮਾਤਮਾ ਦੀ ਭਗਤੀ ਕਰਦੇ ਹਾਂ, ਉਹਦੇ ਨਾਮ ਨੂੰ ਜਪਦੇ ਹਾਂ, ਬਹੁਤ ਵੱਡੀਆਂ ਰਹਿਮਤਾਂ ਬਖਸ਼ਿਸ਼ਾਂ ਜਿਹੜੀਆਂ ਉਹ ਮਨੁੱਖ ਨੂੰ ਜੀਵਨ ਦੇ ਵਿੱਚ ਪ੍ਰਾਪਤ ਹੁੰਦੀਆਂ। ਪਰ ਗੱਲ ਇਹ ਹੈ ਨਾ ਸਾਧ ਸੰਗਤ ਜੀ, ਆਪਣਾ ਸਾਰਿਆਂ ਦਾ ਸੁਭਾਅ ਹੈ, ਜੇ ਤਾਂ ਮਿਲ ਗਿਆ ਮੈਂ ਕੀਤਾ, ਜੇ ਕੋਈ ਬੁਰਾ ਹੋ ਗਿਆ ਕਹਿੰਦੇ ਵਾਹਿਗੁਰੂ ਪਤਾ ਨਹੀਂ ਸਾਡੇ ਤੇ ਕਿਰਪਾ ਹੀ ਨਹੀਂ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਭਾਈ ਹਾਲਤ ਇਦਾਂ ਦੀ ਆ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਬਤ ਲਗਤ ਹੈ। ਉਦੋਂ ਰੋਂਦਾ ਹੈ ਤੇ ਜਦੋਂ ਮਿਲ ਜਾਂਦਾ ਤੇ ਕਹਿੰਦਾ ਮੈਂ ਮੈਂ ਕੀਤਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਭਗਤ ਧੰਨਾ ਜੀ ਨੂੰ ਨਾ ਇੱਕ ਫਕੀਰ ਮਿਲ ਗਿਆ ਤੇ ਗੱਲਾਂ ਬਾਤਾਂ ਚੱਲ ਰਹੀਆਂ ਸੀ ਤੇ ਫਕੀਰ ਨੂੰ ਪੁੱਛਦੇ ਆ ਵੀ ਜੇ ਰੱਬ ਦਿੰਦਾ ਹੈ ਤੇ ਤੁਸੀਂ ਕੀ ਕਰਦੇ ਹੋ, ਜੇ ਰੱਬ ਨਹੀਂ ਦਿੰਦਾ ਤੇ ਤੁਸੀਂ ਕੀ ਕਰਦੇ? ਬੜਾ ਸੋਹਣਾ ਜਵਾਬ ਦਿੱਤਾ ਫਕੀਰ ਨੇ। ਉਹ ਕਹਿਣ ਲੱਗਾ ਜੇ ਰੱਬ ਦਿੰਦਾ ਹੈ ਨਾ ਤੇ ਅਸੀਂ ਸ਼ੁਕਰਾਨਾ ਕਰਦੇ ਹਾਂ, ਤੇ ਨਹੀਂ ਦਿੰਦਾ ਤੇ ਸਬਰ ਕਰਦੇ ਹਾਂ। ਤੇ ਭਗਤ ਧੰਨਾ ਜੀ ਕਹਿਣ ਲੱਗੇ, ਫਕੀਰ ਸਾਈਂ ਇਹ ਤਾਂ ਮੇਰੀ ਗਲੀ ਦਾ ਕੁੱਤਾ ਵੀ ਕਰ ਲੈਂਦਾ ਹੈ, ਰੋਟੀ ਪਾ ਦਿਓ ਨਾ, ਪੂੰਛ ਉਹ ਵੀ ਹਿਲਾ ਦਿੰਦਾ, ਸ਼ੁਕਰਾਨਾ ਤਾਂ ਉਹ ਵੀ ਕਰ ਦਿੰਦਾ, ਨਹੀਂ ਕੋਈ ਪਾਉਂਦਾ ਤੇ ਸਬਰ ਵੀ ਕਰ ਲੈਂਦਾ। ਵੀ ਫਰਕ ਤਾਂ ਕੋਈ ਨਹੀਂ ਹੋਇਆ ਨਾ, ਤੇ ਤੂੰ ਤਾਂ ਫਕੀਰ ਆ, ਕੁਝ ਫਰਕ ਹੋਣਾ ਚਾਹੀਦਾ ਸੀ। ਤੇ ਫਕੀਰ ਨੇ ਭਗਤ ਧੰਨਾ ਜੀ ਨੂੰ ਪੁੱਛਦਾ, ਤੁਸੀਂ ਕੀ ਕਰਦੇ ਹੋ? ਤੇ ਭਗਤ ਧੰਨਾ ਜੀ ਨੇ ਜਵਾਬ ਦਿੱਤਾ, ਕਹਿੰਦੇ ਜਦੋਂ ਸਾਨੂੰ ਮਿਲ ਜਾਂਦਾ ਨਾ ਅਸੀਂ ਵੰਡ ਕੇ ਛਕਦੇ ਹਾਂ, ਤੇ ਜਦੋਂ ਨਹੀਂ ਮਿਲਦਾ ਤੇ ਅਸੀਂ ਅਰਦਾਸ ਕਰਦੇ। ਤੇ ਸਾਨੂੰ ਸਤਿਗੁਰ ਨੇ ਜੀਵਨ ਬਖਸ਼ਿਸ਼ ਕੀਤਾ। ਸਭ ਕਹਿੰਦੇ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਆ ਜਦੋਂ ਬਰਸਾਤ ਹੁੰਦੀ ਆ ਬਹੁਤ ਕੁਝ ਉਪਜਦਾ ਹੈ। ਇਸੇ ਤਰ੍ਹਾਂ ਇਹ ਜਦੋਂ ਪਰਮੇਸ਼ਰ ਦੇ ਨਾਮ ਦੀ ਰਹਿਮਤ ਬਰਸਦੀ ਆ, ਜਿਸ ਤਰ੍ਹਾਂ ਪਪੀਹਾ ਜਿਹੜਾ ਨਾ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਉਹ ਬਰਸਵਾਤੀ ਬੂੰਦ ਵਾਸਤੇ ਤੜਫਦਾ ਹੈ। ਚਾਤਰਕ ਚਿਤਵਤ ਵਰਸਤ ਮੇਹ, ਉਹਦੇ ਵਾਸਤੇ ਤਾਂ ਜ਼ਿੰਦਗੀ ਆ ਸਵਾਤੀ ਬੂੰਦ ਜਿਹੜੀ, ਕਿਉਂਕਿ ਉਹਦੇ ਗਲੇ ਵਿੱਚ ਛੇਕ ਹੁੰਦਾ ਹੈ, ਜੇ ਉਹ ਪਾਣੀ ਪੀਂਦਾ ਤੇ ਉਹ ਪਾਣੀ ਨਿਕਲ ਜਾਂਦਾ ਹੈ। ਪਰ ਜਦੋਂ ਬਰਸਾਤ ਹੁੰਦੀ ਤੇ ਉਹ ਮੂੰਹ ਉੱਪਰ ਕਰਕੇ ਰੱਖਦਾ ਹੈ, ਤੇ ਉਸ ਉਹਦੇ ਵਾਸਤੇ ਤਾਂ ਬਹੁਤ ਸਭ ਤੋਂ ਅਮੋਲਕ ਚੀਜ਼ ਹੈ ਜਦੋਂ ਉਹਦੇ ਅੰਦਰ ਪਾਣੀ ਜਾਂਦਾ ਹੈ। ਚਾਤਰਕ ਚਿਤਵਤ ਵਰਸਤ ਮੇਹ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਜਿਹੜੇ ਪ੍ਰਭੂ ਦੇ ਪਿਆਰੇ ਆ, ਕਿਰਪਾ ਸਿੰਧ ਕਰਾਂ ਪ੍ਰਭ ਧਾਰੋ ਹਰ ਪ੍ਰੇਮ ਭਗਤ ਕੋ ਨੇਹ। ਉਹਨਾਂ ਦਾ ਭਗਤੀ ਦਾ ਨਾਲ ਨੇਹ ਹੁੰਦਾ ਤੇ ਉਹਨਾਂ ਦਾ ਪਿਆਰ ਹੁੰਦਾ ਹੈ। ਤੇ ਜਿਹੜੇ ਪਿਆਰ ਕਰਦੇ ਆ ਪਰਮੇਸ਼ਰ ਦੇ ਨਾਲ, ਗੁਰੂ ਸਾਹਿਬ ਕਹਿੰਦੇ ਅੰਦਰੋਂ ਬਰਕਤਾਂ ਬਣਦੀਆਂ ਜੀਵਨ ਦੇ ਵਿੱਚ, ਨੇਮ ਵੱਧਦਾ ਹੈ। ਸਭ ਕਿਛ ਬਹੁਤੋ ਬਹੁਤ ਉਪਾਇਆ, ਕਰ ਕਿਰਪਾ ਪ੍ਰਭ ਸਗਲ ਰਜਾਇਆ। ਕਿਰਪਾ ਕਰਕੇ ਸਾਰਿਆਂ ਨੂੰ ਰਜਾ ਦਿੰਦਾ ਹੈ। ਪਰਮਾਤਮਾ ਦੀ ਕਿੱਡੀ ਵੱਡੀ ਬਰਕਤ ਹੈ, ਸਾਰਿਆਂ ਦੇ ਉੱਪਰ ਕਿਰਪਾ ਕਰਦਾ ਹੈ। ਕਰ ਕਿਰਪਾ ਪ੍ਰਭ ਸਗਲ ਰਜਾਇਆ, ਦਾਤ ਕਰੋ ਮੇਰੇ ਦਾਤਾਰ। ਕਿਉਂਕਿ ਸਭ ਕੁਝ ਦਿੰਦਾ ਪਰਮਾਤਮਾ। ਸਾਡੇ ਨਾ ਬਜ਼ੁਰਗਾਂ ਨੇ ਕਹਾਵਤਾਂ ਬਣਾਈਆਂ, ਰੋਟੀ ਕੱਪੜਾ ਤੇ ਮਕਾਨ ਵੀ ਬੰਦੇ ਦੀਆਂ ਜ਼ਿੰਦਗੀ ਦੀਆਂ ਲੋੜਾਂ ਹਨ। ਚਲੋ ਭਾਈ ਰੋਟੀ ਵੀ ਬੰਦਾ ਖਾ ਰਿਹਾ, ਕੱਪੜੇ ਵੀ ਵਧੀਆ ਪਾ ਰਿਹਾ, ਮਕਾਨ ਵੀ ਬਹੁਤ ਵਧੀਆ ਹੈ, ਪਰ ਬੰਦਾ ਦੁਖੀ ਫੇਰ ਦੁਖੀ ਹੈ। ਬੰਨ ਸਵੰਨੇ ਭੋਜਨ ਖਾ ਰਿਹਾ, ਵਧੀਆ ਵੱਧ ਮਕਾਨ ਦੇ ਵਿੱਚ ਰਹਿ ਰਿਹਾ, ਕੱਪੜੇ ਵੀ ਬੰਨ ਸਵੰਨੇ ਪਾਉਂਦਾ ਹੈ, ਪਰ ਦੁਖੀ ਫੇਰ ਹੈ।
ਤੇ ਫਿਰ ਕਹਾਵਤ ਝੂਠੀ ਹੈ ਨਾ ਵੀ ਰੋਟੀ ਕੱਪੜਾ ਮਕਾਨ ਮਿਲ ਗਿਆ ਬੰਦਾ ਸੁਖੀ ਹੋ ਸਕਦਾ। ਇਹ ਹੋ ਸਕਦਾ ਵੀ ਜਿਹੜਾ ਬੰਦੇ ਨੂੰ ਸਭ ਕੁਝ ਪਰਮੇਸ਼ਰ ਨੇ ਦਿੱਤਾ, ਰੋਟੀ ਵੀ ਦਿੱਤੀ ਆ, ਕੱਪੜੇ ਵੀ ਬੰਨ ਸਬੰਨੇ ਦਿੱਤੇ ਆ, ਮਕਾਨ ਵੀ ਦਿੱਤਾ, ਫਿਰ ਵੀ ਬੰਦਾ ਕਵੇ ਮੇਰੇ ਕੋਲ ਟਾਈਮ ਕੋਈ ਨਹੀਂ ਹੈ ਪਰਮਾਤਮਾ ਦੀ ਭਗਤੀ ਕਰਨ ਦਾ, ਸੰਗਤ ਕਰਨ ਦਾ ਸਮਾਂ ਕੋਈ ਨਹੀਂ ਹੈ, ਫਿਰ ਉਹਦੇ ਵਰਗਾ ਅਭਾਗਾ ਕੌਣ ਹੋ ਸਕਦਾ? ਹਾਂ, ਕੋਈ ਬੰਦਾ ਕਹਿ ਸਕਦਾ ਨਾ ਮੇਰੇ ਕੋਲ ਤਾਂ ਕੱਪੜੇ ਨਹੀਂ ਪਾਉਣ ਲਈ, ਇਸ ਕਰਕੇ ਮੈਂ ਮਿਹਨਤ ਕਰਦਾ, ਮੈਂ ਵਿਹਲਾ ਨਹੀਂ ਰਹਿੰਦਾ, ਇਸ ਕਰਕੇ ਮੈਨੂੰ ਟਾਈਮ ਨਹੀਂ ਮਿਲਦਾ, ਮੈਂ ਰੋਟੀ ਕਮਾਉਣ ਦਾ ਹਾਂ, ਮੈਂ ਮਕਾਨ ਬਣਾਉਣਾ ਹੈ, ਇਸ ਕਰਕੇ ਮੈਂ ਮਿਹਨਤ ਕਰਦਾ, ਮੈਨੂੰ ਟਾਈਮ ਕੋਈ ਨਹੀਂ ਹੈ ਸੰਗਤ ਕਰਨ ਦਾ, ਬਾਣੀ ਪੜ੍ਹਨ ਦਾ, ਅੰਮ੍ਰਿਤ ਵੇਲਾ ਸੰਭਾਲਣ ਦਾ ਸਮਾਂ ਮੇਰੇ ਕੋਲ ਨਹੀਂ ਹੈ। ਉਹ ਤਾਂ ਕਹਿ ਸਕਦਾ ਨਾ, ਜਿਹਦੇ ਕੋਲ ਸਭ ਕੁਝ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤਨ ਧਨ ਸੰਪੈ ਸੁਖ ਦਿਓ। ਤਨ ਵੀ ਦਿੱਤਾ, ਸਰੀਰ ਵੀ ਦਿੱਤਾ ਨਾ ਬੰਦੇ ਨੂੰ, ਧਨ ਵੀ ਦਿੱਤਾ, ਤਨ ਧਨ ਸੰਪੈ, ਦੌਲਤ ਵੀ ਦਿੱਤੀ ਹੈ। ਤਨ ਧਨ ਸੰਪੈ ਸੁਖ ਦਿਓ ਅਰ ਜੈ ਨੀਕੇ ਧਾਮ। ਨੀਕੇ ਧਾਮ ਮਤਲਬ ਬਹੁਤ ਵਧੀਆ ਘਰ ਦਿੱਤੇ, ਤੇ ਫਿਰ ਵੀ ਯਾਦ ਨਹੀਂ ਕਰਦਾ। ਤਨ ਧਨ ਜਹ ਤਉ ਕੋ ਦਿਓ ਅਰ ਜੈ ਨੀਕੇ ਧਾਮ, ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਹੇ ਨਾ ਰਾਮ। ਫਿਰ ਵੀ ਉਹਨੂੰ ਯਾਦ ਨਹੀਂ ਕਰਦਾ। ਤੇ ਸਤਿਗੁਰੂ ਕਹਿੰਦੇ ਉਹ ਦਾਤਾਂ ਦੇ ਰਿਹਾ, ਪਰਮੇਸ਼ਰ ਦੇ ਰਿਹਾ। ਤੇ ਇੱਥੇ ਗੱਲ ਖਤਮ ਨਹੀਂ ਹੁੰਦੀ ਕਿ ਬੰਦੇ ਰੋਟੀ ਕੱਪੜਾ ਮਕਾਨ ਮਿਲ ਗਿਆ ਬੰਦਾ ਸੁਖੀ ਆ। ਨਹੀਂ, ਗੁਰੂ ਸਾਹਿਬ ਕਹਿੰਦੇ ਭਾਈ ਅੱਗੇ ਵੀ ਕੁਛ ਹੈ, ਉਹ ਪਰਮੇਸ਼ਰ ਦਾ ਨਾਮ ਜਦੋਂ ਜਪੇਗਾ ਸਭ ਕਿਛ ਬਹੁਤੋ ਬਹੁਤ ਉਪਾਇਆ, ਕਰ ਕਿਰਪਾ ਪ੍ਰਭ ਸਗਲ ਰਜਾਇਆ, ਸਾਰਿਆਂ ਨੂੰ ਰਜਾ ਦਿੰਦਾ ਹੈ। ਦਾਤ ਕਰੋ ਮੇਰੇ ਦਾਤਾਰਾ, ਜੀ ਜੰਤ ਸਭ ਧਰਾਪੇ ਜੀਓ। ਧਰਾਪੇ ਮਤਲਬ ਤ੍ਰਿਸ਼ਨਾ ਮੁਕਤ ਹੋ ਜਾਂਦੇ, ਸੰਤੋਖੀ ਜੀਵਨ ਉਹਨਾਂ ਦਾ ਬਣ ਜਾਂਦਾ ਹੈ। ਕਿਹੜੀ ਦਾਤ ਹੈ? ਉਹ ਪਰਮੇਸ਼ਰ ਦਾ ਨਾਮ ਹੈ। ਕਿੱਥੋਂ ਮਿਲਦਾ, ਕਿਹਦੇ ਕੋਲ ਹੈ? ਸਭ ਕਹਿੰਦੇ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਇਹ ਨਾਮ ਦੀ ਦਾਤ ਪਰਮੇਸ਼ਰ ਨੇ ਆਪਣੇ ਹੱਥ ਰੱਖੀ ਹੈ। ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ, ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੇ ਸੇਈ। ਉਹੀ ਉਹਦੇ ਦਰ ਤੇ ਕਬੂਲ ਹੁੰਦਾ। ਇਹ ਨਾਮ ਦੀ ਦਾਤ ਉਹਦੇ ਕੋਲ ਹੈ। ਇਸ ਕਰਕੇ ਆਪਾਂ ਰੋਜ਼ ਰੋਜ਼ ਅਰਦਾਸ ਕਰਦੇ ਆ, ਸਤਿਗੁਰ ਦਾਨਾ ਸਿਰ ਦਾਨ ਨਾਮ ਧਾਰ। ਰੋਜ਼ ਮੰਗਦੇ ਆ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਸਤਿਗੁਰੂ ਇਹ ਦਾਤ ਦੇ ਦਿਓ, ਦਾਤ ਕਰੋ ਮੇਰੇ ਦਾਤਾਰਾ, ਜੀ ਜੰਤ ਸਭ ਧਰਾਪੈ ਜੀਓ।
ਸੱਚਾ ਸਾਹਿਬ ਸੱਚੀ ਨਾਈ, ਉਹ ਮਾਲਕ ਸੱਚਾ ਹੈ ਤੇ ਉਹਦਾ ਨਾਮਣਾ ਵੀ ਸੱਚਾ ਹੈ। ਸੱਚਾ ਸਾਹਿਬ ਸੱਚੀ ਨਾਈ। ਜਿੱਦਾਂ ਆਪਾਂ ਬਾਣੀ ਦੇ ਵਿੱਚ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਉਹ ਮਾਲਕ ਸੱਚਾ ਹੈ, ਸਦਾ ਥਿਰ ਰਹਿਣ ਵਾਲਾ ਹੈ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦ ਤਿਸ ਸਦਾ ਧਿਆਈ। ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਸਦਾ ਧਿਆਉਣਾ ਹੈ। ਤੇ ਬੰਦਾ ਤਾਂ ਲਾਲਚੀ ਹੈ ਨਾ ਕਿ ਉਹਨੂੰ ਸਦਾ ਧਿਆਵਾਂਗੇ, ਮਿਲਦਾ ਕੀ ਹੈ? ਸਭ ਕਹਿੰਦੇ ਜਨਮ ਮਰਨ ਭੈ ਕਾਟੇ ਮੋਹਾ। ਜਿਹੜਾ ਜਨਮ ਮਰਨ ਦਾ ਭੈ ਹੈ ਨਾ, ਇਹਨੂੰ ਪਰਮੇਸ਼ਰ ਕੱਟ ਦਿੰਦਾ। ਮਨੁੱਖ ਨੂੰ ਡਰ ਹੁੰਦਾ ਹੈ, ਜਦੋਂ ਮੌਤ ਦਾ ਨਾਮ ਸੁਣਦਾ ਹੈ ਨਾ, ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਹਾਏ ਮੈਂ ਇੰਨਾ ਕੁਛ ਇਕੱਠਾ ਕੀਤਾ, ਮੇਰਾ ਕੀ ਹੋਏਗਾ, ਮੇਰੇ ਪਰਿਵਾਰ ਦਾ ਕੀ ਹੋਏਗਾ। ਨਾਲੇ ਫਿਰ ਵਾਹਿਗੁਰੂ ਵਾਹਿਗੁਰੂ ਕਰਨਾ, ਵਾਹਿਗੁਰੂ ਕਿਰਪਾ ਕਰੇ। ਪਰ ਗੁਰੂ ਸਾਹਿਬ ਕਹਿੰਦੇ ਇਹ ਜਿਹੜਾ ਡਰ ਹੈ ਨਾ, ਇਹ ਡਰ ਖਤਮ ਹੁੰਦਾ ਜਦੋਂ ਉਹਦੀ ਭਗਤੀ ਕਰਦੇ ਕਿ ਸਤਿਗੁਰੂ ਜੋ ਤੈਨੂੰ ਮਨਜ਼ੂਰ ਹੈ ਉਹਦੇ ਦਰਸ਼ਨ ਕਰਦੇ ਆ। ਦਰਸ਼ਨ ਕਰਨੇ ਭਾਵ ਉਹਦੇ ਵਿਚਾਰਧਾਰਾ ਨਾਲ ਅਸੀਂ ਜੁੜਦੇ ਹਾਂ। ਜਿੱਦਾਂ ਆਪਾਂ ਪੜ੍ਹਦੇ ਹਾਂ, ਸੋ ਕਹੋ ਟਲ ਗੁਰ ਸੇਵਿਐ ਅਹਨਿਸ ਸਹਿ ਸੁਭਾਏ, ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸਰਨੀ ਪਰੈ। ਜਨਮ ਮਰਨ ਭੈ ਕਾਟੇ ਮੋਹਾ, ਮੋਹ ਜਿਹੜਾ ਹੈ ਤੇ ਇਹਦਾ ਕਹਿੰਦੇ ਹਨ ਇੰਨਾ ਬੇਕਾਰ ਜੀਵਨ ਦੇ ਵਿੱਚ ਬਣ ਗਿਆ, ਤੇ ਇਹ ਸਾਰੇ ਕੁਛ ਪਰਮੇਸ਼ਰ ਖਤਮ ਕਰ ਦਿੰਦਾ, ਉਹਨੂੰ ਪ੍ਰੇਮ ਦੇ ਵਿੱਚ ਬਦਲ ਦਿੰਦਾ ਮੋਹ ਨੂੰ। ਜਨਮ ਮਰਨ ਭੈ ਕਾਟੇ ਮੋਹਾ, ਬਿਨਸੇ ਸੋਗ ਸੰਤਾਪਾ ਜੀਵ। ਸਾਰੀਆਂ ਚਿੰਤਾਵਾਂ, ਸਾਰੇ ਕਲੇਸ਼ ਪਰਮਾਤਮਾ ਖਤਮ ਕਰ ਦਿੰਦਾ। ਇਸ ਕਰਕੇ ਸਾਸ ਸਾਸ ਨਾਨਕ ਸਾਲਾਹੇ, ਕਹਿੰਦੇ ਸਵਾਸ ਸਵਾਸ ਉਸ ਪਰਮੇਸ਼ਰ ਨੂੰ ਯਾਦ ਕਰ। ਜਿੱਦਾਂ ਬਾਣੀ ਵਿੱਚ ਆਪਾਂ ਬਹੁਤ ਪ੍ਰਮਾਣ ਗੁਰੂ ਸਾਹਿਬ ਨੇ ਦਿੱਤੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਮਨ ਦੇ ਵਿੱਚ ਜਿਹੜੀ ਚਿੰਤਾ, ਮਨ ਅੰਤਰ ਕੀ ਉਤਰੇ ਚਿੰਤ, ਤੇਰੇ ਅੰਦਰਲੀ ਚਿੰਤਾ ਖਤਮ ਹੋ ਜਾਏ। ਕਦੋਂ? ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਤੇ ਉਹਦੇ ਵਾਸਤੇ ਕੀ ਕਰਨਾ? ਆਸ ਅਨਿਤ ਤਿਆਗੋ ਤਰੰਗ।
ਆਸਾਂ ਦੀਆਂ ਜਿਹੜੀਆਂ ਤਰੰਗਾਂ ਉੱਠਦੀਆਂ ਨਾ, ਇਹਨਾਂ ਨੂੰ ਤਿਆਗ ਦੇ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂੜ ਮਨ ਮੰਗ। ਤੇ ਕਿੱਦਾਂ ਮੰਗਣਾ? ਆਪ ਛੋੜ ਕਿ ਮੈਂ ਕੁਛ ਹਾਂ ਨਹੀਂ, ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ, ਹਰ ਤਨ ਕੇ ਪਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਤੇ ਉਹਦੇ ਅੱਗੇ ਅਰਦਾਸ ਕਰਨੀ। ਹੁਣ ਕਈ ਬੰਦੇ ਕਹਿੰਦੇ ਆ ਸਾਡੇ ਘਰ ਨਾ ਕਲੇਸ਼ ਬੜਾ ਹੈ, ਤੇ ਫਿਰ ਉਹ ਚੱਕਰਾਂ ਵਿੱਚ ਪੈ ਜਾਂਦੇ। ਉਹ ਚੱਕਰਾਂ ਵਿੱਚ ਪਾਉਣ ਵਾਲੇ ਬਥੇਰੇ ਆ, ਕਿਉਂਕਿ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ, ਜੇ ਨਾ ਹੁਣ ਬ੍ਰਾਹਮਣ ਨੂੰ ਪਤਾ ਕਿ ਪੱਥਰ ਰੱਬ ਨਹੀਂ ਹੈ, ਪੱਥਰ ਭਗਵਾਨ ਨਹੀਂ ਹੈ, ਪਰ ਉਹਦੇ ਤੋਰੀ ਫੁਲਕਾ ਚੱਲੀ ਜਾਂਦਾ। ਜੇ ਦੱਸੇਗਾ ਤੇ ਉਹਦੇ ਕੋਲ ਉਹਦੀ ਦੁਕਾਨਦਾਰੀ ਕਿੱਦਾਂ ਚੱਲੇਗੀ? ਉਹਨੇ ਭਰਮ ਇੰਨਾ ਪੈਦਾ ਕਰ ਦਿੱਤਾ, ਮਕਾਨ ਤੇਰੀ ਮਿਹਨਤ ਨਾਲ ਬਣਿਆ, ਪੈਸਾ ਤੂੰ ਲਗਾ ਰਿਹਾ, ਮਿਹਨਤ ਤੂੰ ਕਰ ਰਿਹਾ। ਉਹ ਕਹਿੰਦਾ ਮੈਂ ਤੈਨੂੰ ਦੱਸਾਂਗਾ ਵੀ ਇਹਦਾ ਗ੍ਰਹਿ ਪ੍ਰਵੇਸ਼ ਕਦੋਂ ਕਰਨਾ। ਭਰਮ ਖੜਾ ਕਰ ਦਿੱਤਾ ਨਾ ਬ੍ਰਾਹਮਣ ਨੇ, ਪੰਡਤ ਨੇ, ਵੀ ਤੂੰ ਉਦਣ ਜਾਣਾ ਜਿੱਦਣ ਮੈਂ ਕਹਿਣਾ, ਤੂੰ ਤੂੰ ਘਰੋਂ ਬਾਹਰ ਤਾਂ ਜਾਣਾ ਤੇ ਮੈਨੂੰ ਪੁੱਛੇਗਾ। ਭਰਮ ਪਾ ਦਿੱਤਾ ਨਾ ਉਹਦੇ ਅੰਦਰ, ਭੁਲੇਖਾ ਪਾ ਦਿੱਤਾ ਵੀ ਇੱਧਰ ਦਰਵਾਜ਼ਾ ਰੱਖਣਾ, ਇੱਧਰ ਦਰਵਾਜ਼ਾ ਰੱਖਣਾ। ਕਿੰਨਾ ਭਰਮ ਖੜਾ ਕਰ ਦਿੱਤਾ। ਜੀਵਨ ਮੇਰਾ ਹੈ ਤੇ ਮੈਂ ਉਹਨੂੰ ਪੁੱਛ ਕੇ ਚੱਲਣਾ। ਇਸੇ ਕਰਕੇ ਕਿਹਾ ਕਬੀਰ ਸਾਹਿਬ ਕਹਿੰਦੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾ। ਮੇਰਾ ਗੁਰੂ ਨਹੀਂ ਹੈ, ਨਾ ਮੈਂ ਉਹਨੂੰ ਪੁੱਛਦਾ ਮੈਂ ਕੀ ਕਰਨਾ, ਮੈਂ ਕਦੋਂ ਕਰਨਾ, ਮੈਂ ਕਿੱਦਾਂ ਕਰਨਾ। ਨਹੀਂ, ਮੈਂ ਜੋ ਪੁੱਛਣਾ ਮੈਂ ਆਪਣੇ ਸਤਿਗੁਰੂ ਦੇ ਕੋਲ ਪੁੱਛਣਾ। ਮੇਰਾ ਸਤਿਗੁਰ ਕਹਿੰਦਾ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਮੇਰਾ ਗੁਰੂ ਕਹਿ ਰਿਹਾ, ਉਹਨੇ ਤਾਂ ਭਰਮ ਦੇ ਵਿੱਚ ਪਾ ਦਿੱਤਾ ਵੀ ਜੇ ਮੈਂ ਤੂੰ ਬਾਹਰ ਵੀ ਜਾਣਾ ਤਾਂ ਮੈਨੂੰ ਗੱਲ ਕਰਕੇ ਜਾਈਂ। ਤੇ ਬੰਦਾ ਫਿਰ ਪੁੱਛਦਾ ਵੀ ਅੱਜ ਕਰੀਏ ਕਿ ਨਾ ਕਰੀਏ। ਤੇ ਇਹਨਾਂ ਭੁਲੇਖੇ ਦੇ ਵਿੱਚ, ਭਰਮ ਦੇ ਵਿੱਚ ਅੱਜ ਅਸੀਂ ਇੱਕੀਵੀਂ ਸਦੀ ਵਿੱਚ ਆ, ਪਰ ਸਾਡੇ ਜਿਹੜੇ ਭਰਮ ਭੁਲੇਖੇ ਆ ਉਹ ਪੰਜਵੀਂ ਛੇਵੀਂ ਸਦੀ ਦੇ ਚੱਲਦੇ ਪਏ। ਤੇ ਸਤਿਗੁਰੂ ਕਹਿੰਦੇ ਭਾਈ ਜਦੋਂ ਉਹਨੂੰ ਯਾਦ ਕਰੇਗਾ। ਮੈਂ ਬੇਨਤੀ ਕਰਨ ਲੱਗਾ ਸੀ ਕਿ ਲੋਕ ਕਹਿੰਦੇ ਸਾਡੇ ਘਰ ਕਲੇਸ਼ ਹੈ, ਘਰ ਦੇ ਵਿੱਚ ਕਲੇਸ਼ ਨਹੀਂ ਹੈ। ਸਤਿਗੁਰੂ ਕਹਿੰਦੇ ਆ ਦੇਖੋ ਨਾ, ਜਦੋਂ ਤੁਸੀਂ ਘਰ ਤੋਂ ਬਾਹਰ ਆ ਜਾਓ, ਕਦੇ ਹੋਇਆ ਕਦੇ ਉਹ ਖਿੜਕੀ ਦੇ ਨਾਲ ਪਰਦੇ ਲੜਦੇ ਹੋਣ, ਕੁਰਸੀ ਦੇ ਨਾਲ ਟੇਬਲ ਲੜਦਾ ਹੋਵੇ, ਹੋਇਆ ਕਦੇ? ਲੋਕੀ ਘਰ ਬਦਲਦੇ ਰਹਿੰਦੇ ਆ ਵੀ ਤੁਹਾਡਾ ਘਰ ਸਹੀ ਨਹੀਂ ਬਣਿਆ, ਉਹ ਲੋਕੀ ਮਕਾਨ ਵੇਚ ਦਿੰਦੇ ਆ, ਤੁਹਾਡੇ ਵਾਸਤੇ ਵਧੀਆ ਨਹੀਂ ਹੈ, ਤੁਹਾਡੇ ਵਾਸਤੇ ਦੁੱਖ ਦਾ ਕਾਰਨ ਹੈ। ਮਨ ਨਹੀਂ ਮਨੁੱਖ ਬਦਲਦਾ, ਮਕਾਨ ਬਦਲਦਾ। ਉਹ ਕੀ ਕਰਦੇ ਸੀ ਲੋਕ? ਘਰ ਛੱਡ ਕੇ ਚਲੇ ਗਏ, ਗ੍ਰਸਤ ਦੀਆਂ ਜ਼ਿੰਮੇਵਾਰੀਆਂ ਛੱਡ ਗਏ। ਆ ਬਾਣੀ ਵਿੱਚ ਸ਼ਬਦ ਆਉਂਦਾ, ਗ੍ਰਹਿ ਤਜ ਬਨ ਖੰਡ ਜਾਈਏ, ਚੁਨ ਖਾਈਏ ਕੰਡਾ, ਅਜੂ ਵਿਕਾਰ ਨਾ ਛੋਡੀ ਪਾਪੀ ਮਨ ਮੰਦਾ। ਗ੍ਰਹਿ ਤਜ ਛੱਡ ਦਿੱਤਾ ਘਰ, ਬਨ ਖੰਡ ਜਾਈਏ, ਜੰਗਲ ਵਿੱਚ ਚਲਾ ਗਿਆ, ਚੁਣ ਖਾਈਏ ਕੰਧਾ, ਉੱਥੇ ਜਾ ਕੇ ਨਾ ਘਾਹ ਫੂਸ ਖਾ ਰਿਹਾ। ਪਰ ਕਹਿੰਦੇ ਅਜੂ ਵਿਕਾਰ ਨਾ ਛੋਡੀ, ਜਿਹੜੇ ਅੰਦਰ ਸੀ ਨਾ ਪਾਪੀ ਮਨ, ਉਹ ਤਾਂ ਨਾਲ ਹੀ ਹੈ ਨਾ।
ਅਜੂ ਵਿਕਾਰ ਨਾ ਛੋਡੀ ਪਾਪੀ ਮਨ ਮੰਦਾ। ਤੇ ਮਨ ਤਾਂ ਉੱਥੇ ਹੀ ਨਾਲ ਹੀ ਘੁੰਮਿਆ ਫਿਰਦਾ। ਤੇ ਇੱਕ ਮਨ ਨੂੰ ਬਦਲਣ ਦੀ ਗੱਲ, ਬਾਣੀ ਬਾਣੀ ਸਾਡੇ ਮਨ ਬਦਲਦੀ ਹੈ, ਗੁਰੂ ਦਾ ਉਪਦੇਸ਼ ਬਦਲਦਾ, ਮਨ ਬਦਲਦਾ। ਮਨ ਸਮਝਾਵਣ ਕਾਰਨੇ ਕਸਕ ਪੜੀਏ ਗਿਆਨ। ਕਦੇ ਹੋਇਆ ਲੜਿਆ, ਟੇਬਲ ਕੁਰਸੀ ਲੜਦੇ ਆ, ਖਿੜਕੀ ਦੇ ਨਾਲ ਪਰਦੇ ਲੜਦੇ ਆ। ਗੁਰੂ ਸਾਹਿਬ ਕਹਿੰਦੇ ਕਲੇਸ਼ ਤੇਰੇ ਅੰਦਰ ਹੈ, ਇਸ ਕਰਕੇ ਸਾ ਸਾ ਸਿਮਰੋ ਗੋਬਿੰਦ। ਗੁਰੂ ਸਾਹਿਬ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਓ। ਮੇਰੇ ਅੰਦਰ ਕਲੇਸ਼, ਬਾਹਰ ਨਹੀਂ ਹੈ, ਘਰ ਨਹੀਂ ਲੜਦਾ ਹੁੰਦਾ। ਤੇ ਲੋਕਾਂ ਨੇ ਭੁਲੇਖੇ ਪਾ ਦਿੱਤੇ, ਭਰਮ ਪਾ ਦਿੱਤਾ। ਤੇ ਸਤਿਗੁਰੂ ਕਹਿੰਦੇ ਉਹਦੇ ਅੱਗੇ ਅਰਦਾਸ ਕਰ ਤੇ ਸਵਾਸ ਸਵਾਸ ਉਹਨੂੰ ਯਾਦ ਕਰ। ਹੁਣ ਇਹ ਵੀ ਕਈ ਲੋਕ ਸਵਾਲ ਕਰਦੇ ਵੀ ਅਸੀਂ ਪਾਠ ਹੀ ਕਰੀ ਜਾਈਏ। ਨਹੀਂ, ਗੁਰੂ ਸਾਹਿਬ ਨੇ ਬੜਾ ਸੋਹਣਾ ਤਰੀਕਾ ਦੱਸਿਆ। ਕਹਿੰਦੇ ਭਾਈ ਇਹ ਨਹੀਂ ਕਿ ਤੁਸੀਂ ਗੁਰਦੁਆਰੇ ਬੈਠੇ ਰਹਿਣਾ, ਤੁਸੀਂ ਬੈਠੇ ਆ ਨਾ, ਤੁਸੀਂ ਘਰ ਬੈਠੇ ਹੋ, ਘਰ ਨੂੰ ਦੇਖੋ ਤੇ ਕਹੋ ਗੁਰੂ ਮਹਾਰਾਜ ਤੇਰੀ ਕਿਰਪਾ ਹੈ। ਕਿੰਨਾ ਸੋਹਣਾ ਦੱਸਿਆ ਕਿ ਸਿਮਰਨ ਕਿੱਦਾਂ ਕਰਨਾ ਚਾਹੀਦਾ। ਕਹਿੰਦੇ ਜੈ ਪ੍ਰਸਾਦ ਵਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਰੋਟੀ ਖਾਣ ਲੱਗਾ ਤੇ ਉਹਦਾ ਸ਼ੁਕਰਾਨਾ ਕਰ, ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕਰ ਕੋ ਰਖ ਮਨ। ਇਹ ਵੀ ਤਾਂ ਉਹਦਾ ਸਿਮਰਨ ਹੈ, ਉਹਦਾ ਸਿਮਰਨ ਹੈ। ਤੇ ਜਦੋਂ ਉਹਦੀ ਯਾਦ ਹੈ, ਉਹਦਾ ਵਿਛੋੜੇ ਦਾ ਅਹਿਸਾਸ ਹੈ, ਤੇ ਉਹ ਸਿਮਰਨ ਹੀ ਹੈ, ਯਾਦ ਹੈ। ਕੋਈ ਬੰਦਾ ਜਾ ਰਿਹਾ, ਉਹਦੀ ਬਾਂਹ ਨਹੀਂ ਹੈ, ਕਿਸੇ ਦੀ ਲੱਤ ਨਹੀਂ ਹੈ, ਤੇ ਸ਼ੁਕਰ ਕਰੀਏ ਕਿ ਸਤਿਗੁਰ ਮਹਾਰਾਜ ਤੂੰ ਬਾਹਾਂ ਲੱਤਾਂ ਸਾਨੂੰ ਸਲਾਮਤ ਦਿੱਤੀਆਂ। ਇਹ ਵੀ ਤਾਂ ਸ਼ੁਕਰਾਨਾ ਹੀ ਹੈ ਨਾ, ਇਹ ਵੀ ਤਾਂ ਸਿਮਰਨ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇਹਨੂੰ ਕਹਿੰਦੇ ਸਾ ਸਾਸ ਨਾਨਕ ਸਾਲਾਹੇ, ਸਿਮਰਤ ਨਾਮ ਕਾਟੇ ਸਭ ਫਾਹੇ। ਪਰਮਾਤਮਾ ਦਾ ਜਿਹੜਾ ਨਾਮ ਜਦੋਂ ਸਿਮਰਨ ਕਰੇਗਾ, ਤੇਰੇ ਵਿਕਾਰਾਂ ਦੀਆਂ ਫਾਹੀਆਂ ਸਾਰੀਆਂ ਕੱਟੀਆਂ ਜਾਣਗੀਆਂ। ਤੇ ਕੀ ਹੋਏਗਾ? ਪੂਰਨ ਆਸ ਕਰੀ ਖਿਨ ਭੀਤਰ, ਤੇਰੀ ਪੂਰੀ ਆਸ ਹੋ ਜਾਏਗੀ। ਕਦੋਂ? ਇੱਕ ਖਿੰਨ ਦੇ ਵਿੱਚ। ਖਿੰਨ ਮਤਲਬ ਅੱਖ ਝਮਕਣ ਜਿਤਨੇ ਸਮੇਂ ਵਿੱਚ ਤੇਰੀਆਂ ਆਸਾਂ ਪੂਰੀਆਂ ਹੋ ਜਾਣਗੀਆਂ। ਪੂਰਨ ਆਸ ਕਰੀ ਖਿਨ ਭੀਤਰ, ਕਦੋਂ? ਹਰ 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 ਗੁਣ ਜਾਪੇ ਜੀਓ। ਜਦੋਂ ਉਹਦੇ ਗੁਣਾਂ ਨੂੰ ਤੂੰ ਜਪਦਾ, ਉਹਨੂੰ ਯਾਦ ਕਰਦਾ। ਤੇ ਗੁਰੂ ਸਾਹਿਬ ਕਹਿੰਦੇ ਜਿੱਦਾਂ ਮੀਂਹ ਪੈਂਦਾ ਨਾ ਤੇ ਸਭ ਹਰਿਆਵਲ ਹਰਿਆਵਲ ਹੋ ਜਾਂਦੀ ਹੈ। ਖੇਤੀ ਜਿਹੜੀ ਕਿਸਾਨ ਕਰਦੇ ਆ, ਖੇਤੀ ਦੀ ਉਪਜ ਵੱਧ ਜਾਂਦੀ ਹੈ, ਫਸਲ ਵੱਧ ਹੁੰਦੀ ਹੈ ਤੇ ਫਸਲ ਵਧੀਆ ਹੁੰਦੀ ਹੈ, ਉਹਦਾ ਵਧੀਆ ਮੁੱਲ ਮਿਲਦਾ। ਇੱਦਾਂ ਰੱਬ ਦੀ ਜਦੋਂ ਬਰਸਾਤ ਹੁੰਦੀ ਹੈ, ਉਹਦੀ ਕਿਰਪਾ ਦੀ ਰਹਿਮਤ ਹੁੰਦੀ ਹੈ, ਤੇ ਕਹਿੰਦੇ ਤੇਰਾ ਜੀਵਨ ਵੀ ਠੰਡਾ ਠਾਰ ਹੁੰਦਾ, ਤੇਰਾ ਵੀ ਮੁੱਲ ਪੈਂਦਾ। ਗੁਰੂ ਪਾਤਸ਼ਾਹ ਰਹਿਮਤ ਕਰਦੇ ਆ। ਹੁਕਮੀ ਵਰਸਣ ਲਾਗੇ ਮੇਹਾ, ਸਾਜਨ ਸੰਤ ਮਿਲ ਨਾਮ ਜਪੇਹਾ, ਸੀਤਲ ਸ਼ਾਂਤ ਸਹਿਜ ਸੁਖ ਪਾਇਆ, ਠਾਂਡ ਪਾਈ ਪ੍ਰਭ ਆਪੇ ਜੀ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।